ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਵੀਡੀਓ ਬਣਾਉਣ ਲੱਗੇ ਸੀਗੇ ਨਵੇਂ ਟੌਪਿਕ ਤੇ, ਤੇ ਅੱਜ ਵਾਲਾ ਆਪਣਾ ਟੌਪਿਕ ਹੈਗਾ ਵਾ ਬਈ ਦੋ ਹਜ਼ਾਰ ਸੋਲਾਂ ਦੇ ਵਿੱਚ ਜਿਹੜਾ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਅਟੈਕ ਹੋਇਆ ਸੀਗਾ, ਵੀ ਉਹਦੇ ਪਿੱਛੇ ਕਾਰਨ ਕੀ ਸੀਗਾ ਤੇ ਕਿਵੇਂ ਆ ਜਿਹੜਾ ਇਹ ਅਟੈਕ ਹੋਇਆ ਸੀਗਾ ਤੇ ਕਿਵੇਂ ਆ ਭਾਈ ਭੁਪਿੰਦਰ ਸਿੰਘ ਦੀ ਇਸ ਅਟੈਕ ਦੇ ਵਿੱਚ ਜਾਨ ਚਲੀ ਗਈ ਸੀਗੀ। ਸਾਰੀ ਅੱਜ ਆਪਾਂ ਗੱਲਬਾਤ ਕਰਦੇ ਹਾਂ ਅੱਜ ਵਾਲੀ ਵੀਡੀਓ ਦੇ ਵਿੱਚ। ਤੇ bhairanjitsinghdhadrianwale ਕੌਣ ਆ? ਇਹ ਜਿਵੇਂ ਸਿੱਖ ਧਰਮ ਦੇ ਪ੍ਰਚਾਰਕ ਆ ਤੇ ਇਹ ਕਾਫੀ ਲੰਬੇ ਟਾਈਮ ਤੋਂ ਜਿਵੇਂ ਸਿੱਖ ਧਰਮ ਦਾ ਪ੍ਰਚਾਰ ਕਰਦੇ ਆਉਂਦੇ ਆ। ਕਹਿ ਸਕਦੇ ਆ ਲੋਕਾਂ ਦੇ ਵਿੱਚ ਇਹਨਾਂ ਦੀ ਕਾਫੀ ਲੋਕਪ੍ਰਿਯਤਾ ਵਾ ਤੇ ਜਿਵੇਂ ਉਹ- ਤਕਰੀਬਨ ਚੌਵੀ ਪੱਚੀ ਸਾਲਾਂ ਤੋਂ ਇਹ ਪ੍ਰਚਾਰ ਕਰਦੇ ਆਉਂਦੇ ਆ ਤੇ ਹੁਣ ਕ ਪਿਛਲੇ ਪੰਜਾਂ ਛੇਆਂ ਸਾਲਾਂ ਤੋਂ ਇਹ ਕਹਿ ਸਕਦੇ ਇਹਨਾਂ ਦੇ ਦੀਵਾਨ ਲੱਗ ਨਹੀਂ ਰਹੇ। ਤਾਂ ਇਹਨਾਂ ਦੇ ਉੱਤੇ ਜਿਹੜਾ ਦੋ ਹਜ਼ਾਰ ਸੋਲਾਂ ਮਈ ਦੋ ਮਈ ਦੋ ਹਜ਼ਾਰ ਸੋਲਾਂ ਦੇ ਵਿੱਚ ਅਟੈਕ ਵੀ ਹੋ ਗਿਆ ਸੀਗਾ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਬਾੜਿਆ ਬਾਰੇਆਲ ਦੇ ਪਿੰਡ ਵਿੱਚ। ਤੇ ਉਹ ਅਟੈਕ ਦੇ ਕਾਰਨ ਕੀ ਬਣਿਆ? ਤੇ ਸਾਰਿਆਂ ਨਾਲੋਂ ਪਹਿਲਾਂ ਤਾਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਆ ਜਿਹੜੀ ਉਹ ਬੇਅਦਬੀ ਹੋਈ ਸੀਗੀ ਪੰਜਾਬ ਦੇ ਵਿੱਚ ਕੋਟਕਪੂਰਾ ਬਰਗਾੜੀ ਦੇ ਵਿੱਚ, ਤੇ ਉਹ ਤੋਂ ਬਾਅਦ ਚੋਂ ਆ ਜਿਹੜਾ ਸੰਗਤਾਂ ਦਾ ਉੱਥੇ ਧਰਨਾ ਲੱਗਿਆ ਸੀਗਾ, ਉਸ ਦੇ ਵਿੱਚ ਆ ਜਿਵੇਂ ਕਹਿ ਸਕਦੇ ਆ ਰਣਜੀਤ ਸਿੰਘ ਢੱਡਰੀਆਂ ਵਾਲੇ ਵੀ ਮੋਹਰੀ ਸੀਗੇ, ਜਾਣੀ ਇਹ ਵੀ ਧਰਨਾ ਲਾਉਣ ਦੇ ਵਿੱਚ ਕਾਫੀ ਮੋਹਰੀ ਸੀਗੇ। ਤੇ ਉਦੋਂ ਤੋਂ ਇਹ ਜਿਵੇਂ ਜਿਹੜੀ ਪੰਜਾਬ ਦੇ ਵਿੱਚ ਸਰਕਾਰ ਸੀਗੀ ਉਹ ਵੀ ਪੰਥਕ ਸਰਕਾਰ ਸੀਗੀ, ਤਾਂ ਦਮ ਦਮਦਮੀ ਟਕਸਾਲ ਵੱਲੋਂ ਤੇ ਜਾਂ ਅਕਾਲ ਤਖਤ ਦੇ ਜਥੇਦਾਰਾਂ ਵੱਲੋਂ ਕੋਈ ਵੀ ਜ਼ਿਆਦੇ ਇਸ ਧਰਨੇ ਦੇ ਵਿੱਚ ਸ਼ਮੂਲੀਅਤ ਨਹੀਂ ਕੀਤੀ ਸੀਗੀ। ਤਾਂ ਇਹਨਾਂ ਨੇ ਸ਼ਮੂਲੀਅਤ ਕੀਤੀ ਸੀਗੀ ਤੇ ਦੋ ਤਿੰਨ ਹੋਰ ਜਿਹੜੇ ਪ੍ਰਚਾਰਕ ਸੀਗੇ ਉਹਨਾਂ ਨੇ ਸ਼ਮੂਲੀਅਤ ਕੀਤੀ ਸੀਗੀ। ਤਾਂ ਉਸ ਟਾਈਮ ਤੋਂ ਹੀ ਜਿਵੇਂ ਕਹਿ ਸਕਦੇ ਆ ਇਹ ਰੜਕਦੇ ਆਉਂਦੇ ਸੀਗੇ ਵੀ ਇਹ ਇੰਨਾ ਮੂਹਰੇ ਕਿਉਂ ਆ। ਤੇ ਚਲੋ ਉਹ ਤੋਂ ਬਾਅਦ ਚੋਂ ਆ ਫਿਰ ਜਿਹੜਾ ਇਹਨਾਂ ਨੇ ਆਪਦੇ ਪ੍ਰਚਾਰ ਕਰਨ ਦਾ ਤਰੀਕਾ ਵੀ ਬਦਲ ਲਿਆ ਸੀਗਾ। ਤਾਂ ਇਹ ਪ੍ਰਚਾਰ ਦੇ ਵਿੱਚ ਆਈਂ ਕਹਿੰਦੇ ਹੁੰਦੇ ਸੀਗੇ ਵੀ ਆਪਾਂ ਜਿਵੇਂ ਕਿਤੋਂ ਅੰਮ੍ਰਿਤ ਛਕਦੇ ਹਾਂ ਤਾਂ ਹਰੇਕ ਸੰਸਥਾ ਸੰਸਥਾਵਾਂ ਦਾ ਅੰਮ੍ਰਿਤ ਛਕਾਉਣ ਦਾ ਤਰੀਕਾ ਜਿਹੜਾ ਉਹ ਅਲੱਗ ਆ, ਤੇ ਜਿਵੇਂ ਨਾਨਕਸਰੀਆਂ ਦਾ ਤਰੀਕਾ ਅਲੱਗ ਆ, ਦਮਦਮੀ ਟਕਸਾਲ ਤੋਂ ਜੇ ਆਪਾਂ ਅੰਮ੍ਰਿਤ ਛਕਦੇ ਹਾਂ ਉਹਨਾਂ ਦਾ ਤਰੀਕਾ ਅਲੱਗ ਆ, ਤੇ ਅਕਾਲ ਤਖਤ ਤੋਂ ਜੇ ਆਪਾਂ ਅੰਮ੍ਰਿਤ ਛਕਦੇ ਹਾਂ ਤਾਂ ਉਹਨਾਂ ਦਾ ਤਰੀਕਾ ਜਿਹੜਾ ਉਹ ਅਲੱਗ ਆ। ਤਾਂ ਇਸ ਚੱਕਰ ਦੇ ਵਿੱਚ ਜਿਵੇਂ ਇਹ ਪ੍ਰਚਾਰ ਕਰਦੇ ਰਹੇ ਤਾਂ ਫਿਰ ਉੱਥੋਂ ਜਿਹੜਾ ਦਮਦਮੀ ਟਕਸਾਲ ਦੇ ਮੁਖੀ ਆ ਬਾਬਾ ਹਰਨਾਮ ਸਿੰਘ ਧੁੰਮਾ ਜੀ, ਤੇ ਉਹ ਵੀ ਉਹਨਾਂ ਨੇ ਵੀ ਇਹਨਾਂ ਤੇ ਜਾਣੀ ਸ਼ਬਦੀ ਹਮਲਾ ਕੀਤਾ ਸੀਗਾ ਵੀ ਇਹਨਾਂ ਤੇ ਕਹਿੰਦੇ ਵੀ ਇਹ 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 ਸਾਨੂੰ ਹੁਣ ਦੱਸਣਗੇ ਜਿਹੜੇ ਰੋਜ਼ ਆਪਦੀਆਂ ਪੱਗਾਂ ਦਾ ਰੰਗ ਬਦਲਦੇ ਆ, ਕਦੇ ਇਹ ਚਿੱਟੀ ਪੱਗ ਬੰਨ੍ਹ ਲੈਂਦੇ ਆ ਤੇ ਕਦੇ ਇਹ ਗੁਲਾਬੀ ਪੱਗ ਬੰਨ੍ਹ ਲੈਂਦੇ ਆ ਤੇ ਕਦੇ ਕਿਹੜੀ ਪੱਗ ਬੰਨ੍ਹ ਲੈਂਦੇ ਆ। ਜਿਵੇਂ ਇਹਨਾਂ ਤੇ ਕਾਫੀ ਉਹਨਾਂ ਨੇ ਹਮਲਾ ਕੀਤਾ ਸੀਗਾ ਤੇ ਬਈ ਕਦੇ ਇਹਨਾਂ ਦਾ ਪਹਿਰਾਵਾ ਕਿਹੜਾ ਪਾਇਆ ਹੁੰਦਾ ਵਾ ਤੇ ਕਦੇ ਕਦੇ ਪਹਿਰਾਵਾ ਕਿਹੜਾ ਪਾ ਲੈਂਦੇ ਆ।
ਬਈ ਇਹ ਹੁਣ ਸਾਨੂੰ ਗਿਆਨ ਦੇਣਗੇ। ਤਾਂ ਇਹ ਜਿਵੇਂ ਅਪ੍ਰੈਲ ਦੇ ਵਿੱਚ, ਅਪ੍ਰੈਲ ਦੋ ਹਜ਼ਾਰ ਸੋਲਾਂ ਦੇ ਵਿੱਚ ਇਹਨਾਂ ਨੇ ਹਮਲਾ ਕੀਤਾ ਸੀਗਾ ਢੱਡਰੀਆਂ ਵਾਲੇ ਤੇ ਸ਼ਬਦੀ। ਤਾਂ ਉਸ ਜਵਾਬ ਦੇ ਵਿੱਚ ਮਈ ਦੋ ਹਜ਼ਾਰ ਸੋਲਾਂ ਸੱਤ ਤਰੀਕ ਨੂੰ ਢੱਡਰੀਆਂ ਵਾਲੇ ਨੇ ਦੀਵਾਨਾਂ ਦੇ ਵਿੱਚ ਵੀ ਜਿਹੜਾ ਧੁੰਮੇ ਤੇ ਹਮਲਾ ਕਰਤਾ ਸੀਗਾ, ਹਰਨਾਮ ਸਿੰਘ ਧੁੰਮੇ ਤੇ। ਉਹਨਾਂ ਨੇ ਕਹਿਤਾ ਸੀਗਾ ਵੀ ਚੱਲ ਸਾਡਾ ਤਾਂ ਸਰਦਾ ਵਾ ਵੀ ਅਸੀਂ ਅਸੀਂ ਜਿਹੜੇ ਮਰਜ਼ੀ ਰੰਗ ਦੀ ਪੱਗ ਬੰਨੀਏ, ਪਰ ਜਿਹੜਾ ਹਰਨਾਮ ਸਿੰਘ ਧੁੰਮੇ ਨੂੰ ਕਿਹਾ ਸੀਗਾ ਵੀ ਜਿਹੜੀ ਤੁਹਾਡੇ ਸਿਰ ਤੇ ਪੱਗ ਆ ਉਹ ਉਹ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਪੱਗ ਆ, ਵੀ ਤੁਸੀਂ ਉਹਨਾਂ ਦੀ ਪੱਗ ਨੂੰ ਆ ਜਿਹੜਾ ਉਹ ਦਾਗ ਲਾ ਰਹੇ ਹੋ ਤੇ ਬਈ ਤੁਸੀਂ ਸਰਕਾਰਾਂ ਦੇ ਪੈਰਾਂ 'ਚ ਬਹਿੰਦੇ ਆ ਤੇ ਸਰਕਾਰੀ ਸੰਤ ਆ, ਜਾਣੀ ਇੱਥੋਂ ਤੱਕ ਵੀ ਕਹਿਤਾ ਸੀਗਾ ਵੀ ਕਹਿਤਾ ਸੀਗਾ ਬਈ ਤੁਸੀਂ ਆ ਜਿਹੜਾ ਬਈ ਬਾਗੜ ਬਿੱਲਾ ਹੀ ਕਹਿਤਾ ਸੀਗਾ ਉਹਨਾਂ ਨੂੰ, ਹਰਨਾਮ ਸਿੰਘ ਧੁੰਮੇ ਹੁਣਾਂ ਨੂੰ। ਤੇ ਐਂ ਕਰਕੇ ਜਿਵੇਂ ਦੋਨਾਂ ਦੇ ਵਿੱਚ ਸ਼ਬਦੀ ਹਮਲਾ ਜਿਹੜਾ ਉਹ ਚੱਲਦਾ ਰਿਹਾ ਤਾਂ ਚੱਲਦਾ ਰਿਹਾ। ਤੇ ਉਹ ਤੋਂ ਬਾਅਦ ਚੋਂ ਆ ਜਿਵੇਂ ਮਈ ਸੋਲਾਂ ਤਰੀਕ ਨੂੰ, ਸੋਲਾਂ, ਸਤਾਰਾਂ ਤੇ ਅਠਾਰਾਂ ਤਰੀਕ ਨੂੰ ਹਿਮ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਦੀਵਾਨ ਸੀਗੇ ਤੇ ਇਸ ਲੁਧਿਆਣਾ ਜ਼ਿਲ੍ਹੇ ਦੇ ਈਸੇਵਾਲ ਪਿੰਡ ਵਿੱਚ। ਤਾਂ ਇਹ ਪਹਿਲਾ ਦੀਵਾਨ ਜਿਵੇਂ ਸੋਲਾਂ, ਸਤਾਰਾਂ, ਅਠਾਰਾਂ, ਉੱਨੀ ਤਰੀਕ ਨੂੰ ਦੀਵਾਨ ਸੀਗੇ ਇਹਨਾਂ ਦੇ ਈਸੇਵਾਲ ਪਿੰਡ ਦੇ ਵਿੱਚ। ਤਾਂ ਉਹ ਤਾਂ ਇਹਨਾਂ ਨੂੰ ਸਤਾ ਇਹਨਾਂ ਦਾ ਪਹਿਲਾ ਦੀਵਾਨ ਆ ਜਿਹੜਾ ਉਹ ਸਤਾਰਾਂ ਮਈ ਨੂੰ ਸੀਗਾ। ਤੇ ਇਹ ਜਿਵੇਂ ਅੱਗੇ ਜਿਵੇਂ ਹੋਰਾਂ ਦੀਵਾਨਾਂ ਤੇ ਵੀ ਲਾਉਣ ਦੀਵਾਨ ਜਾਂਦੇ ਆ, ਉਵੇਂ ਹੀ ਘਰ ਉਵੇਂ ਹੀ ਇਹ ਢੱਡਰੀਆਂ ਢੰ ਜਿੱਥੋਂ ਇਹਨਾਂ ਦਾ ਮੇਨ ਸਥਾਨ ਆ ਪਰਮੇਸ਼ਰ ਦ ਦਰਬਾਰ, ਉੱਥੋਂ ਅੱਗੇ ਵਾਂਗੂ ਹੀ ਇਹ ਚੱਲੇ ਸੀਗੇ ਦੀਵਾਨ ਲਾਉਣ, ਜਿਵੇਂ ਅੱਗੇ ਜਾਂਦੇ ਹੁੰਦੇ ਆ ਰੂਟੀਨ ਦੀ ਤਰ੍ਹਾਂ ਹੀ। ਤਾਂ ਉੱਦਣ ਇਹਨਾਂ ਦੇ ਨਾਲ ਆ ਜਿਹੜੇ ਇੱਕ ਭਾਈ ਭੁਪਿੰਦਰ ਸਿੰਘ ਖਾਂਸ ਖਾਂਸੀ ਖਾਂਸੀ ਵਾਲੇ ਵੀ ਇਹਨਾਂ ਦੇ ਨਾਲ ਹੀ ਸੀਗੇ। ਉਹ ਜਿਵੇਂ ਇਹਨਾਂ ਦੇ ਨਾਲ ਥੋੜ੍ਹੇ ਕੁ ਚਿਰ ਤੋਂ ਹੀ ਜੁੜੇ ਸੀਗੇ ਤੇ ਉਹ ਵੀ ਜਿਵੇਂ ਇਹਨਾਂ ਇਹਨਾਂ ਦੇ ਦੀਵਾਨ ਸ਼ੁਰੂ ਕਰਨ ਤੋਂ ਪਹਿਲੋਂ ਜਾਣੀ ਉਹ ਕੀਰਤਨ ਕਰਦੇ ਹੁੰਦੇ ਸੀਗੇ ਤੇ ਉਹ ਉਹ ਵੀ ਉਹ ਵੀ ਜਾਣੀ ਇੱਕ ਵਧੀਆ ਪ੍ਰਚਾਰਕ ਸੀਗੇ। ਤੇ ਉੱਦਣ ਵੀ ਇਹ ਕਹਿੰਦੇ ਬਈ ਕਹਿੰਦੇ ਵੀ ਤੁਸੀਂ ਆ ਜਿਹੜੇ ਉਹ ਮੇਰੇ ਨਾਲ ਹੀ ਚੱਲੋ। ਤੇ ਇਹ ਕਦੇ ਢੱਡਰੀਆਂ ਵਾਲੇ ਜਿਹੜੇ ਸੀਗੇ ਰਣਜੀਤ ਸਿੰਘ ਜੀ, ਇਹ ਜਿਵੇਂ ਕਦੇ ਗੱਡੀ ਦੇ ਮੂਹਰੇ ਬਹਿ ਜਾਂਦੇ ਹੁੰਦੇ ਸੀਗੇ ਮੂਹਰਲੀ ਸੀਟ 'ਤੇ, ਤੇ ਕਦੇ ਇਹ ਪਿਛਲੀ ਸੀਟ 'ਤੇ ਬਹਿ ਜਾਂਦੇ ਹੁੰਦੇ ਸੀਗੇ। ਤੇ ਉੱਦਣ ਉੱਦਣ ਵੀ ਇਹ ਜਿਵੇਂ ਗੱਡੀ 'ਚ ਬੈਠੇ ਤਾਂ ਇਹਨਾਂ ਨੇ ਕਿਹਾ, ਭਾਈ ਭੁਪਿੰਦਰ ਸਿੰਘ ਨੂੰ ਕਿਹਾ ਵੀ ਤੁਸੀਂ ਆ ਜਿਹੜਾ ਉਹ ਮੂਹਰਲੀ ਸੀਟ 'ਤੇ ਬਹਿ ਜਾਓ ਤੇ ਮੈਂ ਮਗਰਲੀ ਸੀਟ 'ਤੇ ਬਹਿ ਜਾਂਦਾ ਵਾਂ। ਤੇ ਆਏਂ ਇਹ ਉੱਥੋਂ ਪਰਮੇਸ਼ਰ ਦਰਬਾਰ ਤੋਂ ਇਹ ਤੁਰ ਪਏ ਤੇ ਆਏਂ ਜਦੋਂ ਆਉਂਦੇ ਆਉਂਦੇ ਲੁਧਿਆਣੇ ਲੁਧਿਆਣੇ ਸ਼ਹਿਰ ਵਿੱਚ ਦੀ ਇਹ ਬਾੜੇਵਾਲ ਪਿੰਡ ਜਿਹੜਾ ਨਹਿਰ 'ਤੇ ਆ ਜਾਂਦਾ ਵਾ, ਤੇ ਉੱਥੇ ਜਦੋਂ ਇਹ ਪਹੁੰਚੇ ਤਾਂ ਉੱਥੇ ਇਹਨਾਂ ਨੇ ਦੇਖੀ ਵੀ ਇੱਕ ਛਬੀਲ ਲੱਗੀ ਹੋਈ ਸੀਗੀ। ਤਾਂ ਛਬੀਲ ਦੇ ਵੀ ਛਬੀਲ ਦੇ ਜਿਹੜੇ ਉੱਥੇ ਸੇਵਾਦਾਰ ਸੀਗੇ ਵਰਤਾਉਣ ਵਾਲੇ, ਵੀ ਉਹਨਾਂ ਦੇ ਹੱਥ 'ਚ ਕੋਕ ਦੀਆਂ ਬੋਤਲਾਂ ਤੇ ਫਰੂਟੀ ਸੀਗੀ।
ਵੀ ਇਹਨਾਂ ਨੇ ਸੋਚਿਆ ਵੀ ਛਬੀਲਾਂ ਤਾਂ ਹੋਰ ਵੀ ਬਥੇਰੀਆਂ ਦੇਖੀਆਂ, ਵੀ ਆਹ ਜਿਹੜੀ ਇਹ ਛਬੀਲ ਪਹਿਲੀ ਵਾਰ ਦੇਖੀ ਆ। ਤਾਂ ਇਹ ਜਣੀ ਐਂ ਸੋਚਦੇ ਸੋਚਦੇ ਉੱਥੇ ਛਬੀਲ ਤੇ ਰੁਕ ਗਏ। ਤਾਂ ਇਹਨਾਂ ਦੇ ਮੂਹਰੇ ਵੀ ਇੱਕ ਗੱਡੀ ਸੀਗੀ ਤੇ ਮਗਰ ਵੀ ਇੱਕ ਗੱਡੀ ਫੋਰਚੂਨਰ ਸੀਗੀ ਤੇ ਮਗਰ ਵੀ ਇਹਨਾਂ ਦੀ ਇੱਕ ਫੋਰਚੂਨਰ ਗੱਡੀ ਸੀਗੀ, ਤੇ ਜਿਸ ਗੱਡੀ 'ਚ ਇਹ ਸੀਗੇ ਉਹ ਲੈਂਡ ਕਰੂਜ਼ਰ ਸੀਗੀ। ਤੇ ਐਂ ਕਰਕੇ ਜਦੋਂ ਇਹ ਤਿੰਨ ਇਹਨਾਂ ਦੀਆਂ ਗੱਡੀਆਂ ਰੁਕੀਆਂ ਤਾਂ ਪੰਜ ਪੰਜ ਬੰਦੇ ਆ ਜਿਹੜੇ ਉਹ ਇਹਨਾਂ ਦੀ ਮੂਹਰਲੀ ਗੱਡੀ ਤੇ ਆ ਕੇ ਖੜ੍ਹ ਗਏ ਤੇ ਪੰਜ ਹੀ ਬੰਦੇ ਆ ਜਿਹੜੇ ਇਹਨਾਂ ਦੀ ਪਿਛਲੀ ਗੱਡੀ ਤੇ ਉਹ ਵੀ ਆ ਕੇ ਖੜ੍ਹ ਗਏ। ਤੇ ਐਂ ਜਦੋਂ ਮੂਹਰਲੀ ਗੱਡੀ ਦਾ ਉਹਨਾਂ ਤੋਂ ਮੂਹਰਲੀ ਗੱਡੀ ਵਾਲਿਆਂ ਤੋਂ ਪੁੱਛਿਆ ਵੀ ਬਾਬਾ ਜੀ ਕਿਹੜੀ ਗੱਡੀ 'ਚ ਆ, ਤਾਂ ਉਹਨਾਂ ਨੇ ਮਾੜਾ ਜਿਹਾ ਸ਼ੀਸ਼ਾ ਡਾਊਨ ਹੀ ਕੀਤਾ ਤੇ ਜਦੋਂ ਐਂ ਹਾਲੇ ਕੁਛ ਨਹੀਂ ਬੋਲੇ ਹੈਗੇ ਤੇ ਜਾਨੂੰ ਉਹਨਾਂ ਨੂੰ ਪਤਾ ਲੱਗ ਗਿਆ ਵੀ ਲੈਂਡ ਕਰੂਜ਼ਰ 'ਚ ਆ ਰਣਜੀਤ ਸਿੰਘ ਢੱਡਰੀਆਂ ਵਾਲੇ। ਤਾਂ ਜਾਨੂੰ ਦਵਾ ਦਵਾ ਆ ਕੇ ਇਹਨਾਂ ਨੇ ਪੰਦਰਾਂ ਪੰਦਰਾਂ ਦਸ ਪੰਦਰਾਂ ਜਾਣਿਆਂ ਨੇ ਇਹਨਾਂ ਦੀ ਗੱਡੀ ਨੂੰ ਆ ਕੇ ਘੇਰਾ ਪਾ ਲਿਆ। ਤੇ ਜਦੋਂ ਇਹਨਾਂ ਨੇ ਦੇਖਿਆ ਬਈ ਇਸ ਗੱਡੀ 'ਚ ਆ, ਤਾਂ ਜਿਵੇਂ ਉਹਨਾਂ ਨੇ ਜਿਵੇਂ ਤਿੰਨ ਤਿੰਨ ਤਰੀਕਿਆਂ ਨਾਲ ਇਹਨਾਂ ਦੀ ਗੱਡੀ ਤੇ ਹਮਲਾ ਕਰਨ ਬਾਰੇ ਸਕੀਮ ਬਣਾਈ ਹੋਈ ਸੀਗੀ। ਸਾਰਿਆਂ ਨਾਲ ਪਹਿਲੋਂ ਬੰਦਿਆਂ ਨੇ ਤਾਂ ਉਹ ਪਹਿਲੋਂ ਵਾਲੇ ਬੰਦਿਆਂ ਦੇ ਹੱਥ 'ਚ ਆ ਜਿਹੜੀ ਉਹ ਸਪਰੇਅ ਸੀਗੀ, ਤਾਂ ਸਪਰੇਅ ਉਹਨਾਂ ਨੇ ਸ਼ੀਸ਼ੇ ਤੇ ਛਿੜਕਤੀ। ਬਈ ਸਪਰੇਅ ਦਾ ਮਤਲਬ ਛਿੜਕਣ ਦਾ ਕੀ ਸੀਗਾ ਵੀ ਇਹਨਾਂ ਜਿਹੜਾ ਉਹ ਸ਼ੀਸ਼ਾ ਧੁੰਦਲਾ ਹੋ ਜਾਊਗਾ ਤੇ ਡਰਾਈਵਰ ਨੂੰ ਕੁਛ ਦਿਸੂਗਾ ਨਹੀਂ ਤੇ ਡਰਾਈਵਰ ਆ ਜਿਹੜਾ ਉਹ ਗੱਡੀ ਭਜਾ ਨਹੀਂ ਸਕਦਾ। ਤੇ ਦੂਜੀ ਜਿਹੜੇ ਪੰਜ ਬੰਦੇ ਸੀਗੇ ਉਹਨਾਂ ਦੇ ਹੱਥ 'ਚ ਜਿਵੇਂ ਆਪਾਂ ਕਹਿ ਸਕਦੇ ਹਾਂ ਸ਼ੀਸ਼ੇ ਤੇ ਸ਼ੀਸ਼ੇ ਤੇ ਮਾਰ ਮਾਰਨ ਨੂੰ ਕੁਹਾੜੀਆਂ ਸੀਗੀਆਂ, ਵੀ ਉਹਨਾਂ ਨਾਲ ਕੁਹਾੜੀਆਂ ਨਾਲ ਉਹ ਉਹਨਾਂ ਨੇ ਸ਼ੀਸ਼ਾ ਤੋੜਨਾ ਸੀਗਾ। ਤੇ ਜਿਹੜਾ ਤੀਜੇ ਤੀਜੇ ਤੀਜੀ ਟੀਮ ਸੀਗੀ ਤਾਂ ਉਹਨਾਂ ਨੇ ਗੋਲੀ ਨਾਲ ਹਮਲਾ ਕਰਨਾ ਸੀਗਾ। ਤੇ ਐਂ ਸ਼ੀਸ਼ੇ ਤੇ ਸਪਰੇਅ ਛਿੜਕ ਕੇ ਤੇ ਫਿਰ ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਇਸ ਗੱਡੀ 'ਚ ਆ ਬਾਬਾ ਜੀ ਤਾਂ ਰਣਜੀਤ ਸਿੰਘ ਢੱਡਰੀਆਂ ਵਾਲੇ, ਤਾਂ ਉਹਨਾਂ ਨੇ ਕੁਹਾੜੀ ਨਾਲ ਜਿਵੇਂ ਕੁਹਾੜੀਆਂ ਮਾਰਨੀਆਂ ਸ਼ੁਰੂ ਕਰਤੀਆਂ ਸ਼ੀਸ਼ਿਆਂ ਤੇ, ਤਾਂ ਸ਼ੀਸ਼ੇ ਭੰਨਣ ਲੱਗ ਗਏ। ਤਾਂ ਫਿਰ ਜਾਨੂ ਜਿਹੜਾ ਜਾਨੂ ਜਾਨੂ ਜਿਹੜਾ ਦੂਰ ਖੜ੍ਹਾ ਸੀਗਾ, ਗੋਲੀ ਜਿਹਨੇ ਚਲਾਈ ਸੀਗੀ ਚਲਾਉਣੀ ਸੀਗੀ, ਉਹਨੇ ਜਾਨੂ ਗੋਲੀ ਮਾਰੀ। ਇਹਨਾਂ ਨੂੰ ਤਾਂ ਪਤਾ ਲੱਗ ਗਿਆ ਸੀਗਾ ਵੀ ਢੱਡਰੀਆਂ ਵਾਲੇ ਆ ਜਿਹੜੇ ਉਹ ਮਗਰ ਬੈਠੇ ਆ, ਪਰ ਜਿਹੜਾ ਦੂਰ ਗੋਲੀ ਚਲਾਉਣ ਵਾਲਾ ਬੰਦਾ ਸੀਗਾ ਤੇ ਉਹਨੂੰ ਨਹੀਂ ਪਤਾ ਲੱਗਿਆ। ਉਹਨੂੰ ਉਹ ਇਸ ਭੁਲੇਖੇ 'ਚ ਹੀ ਰਹਿ ਗਿਆ ਵੀ ਉਹ ਮੂਹਰਲੀ ਸੀਟ ਤੇ ਬੈਠਾ ਵਾ, ਕਿਉਂਕਿ ਇੱਕ ਤਾਂ ਭਾਈ ਭੁਪਿੰਦਰ ਸਿੰਘ ਦੇ ਵੀ ਪੱਗ ਆ ਜਿਹੜੀ ਉਹੋ ਜਿਹੀ ਢੱਡਰੀਆਂ ਵਾਲੇ ਨਾਲ ਦੀ ਪੱਗ ਬੰਨੀ ਹੋਈ ਸੀਗੀ, ਤਾਂ ਉਹਨੂੰ ਇਸ ਭੁਲੇਖੇ ਦੇ ਵਿੱਚ ਉਹਨੇ ਮੂਹਰੇ ਗੋਲੀ ਮਾਰੀ, ਤਾਂ ਮੂਹਰੇ ਜਿਹੜਾ ਭਾਈ ਭੁਪਿੰਦਰ ਸਿੰਘ ਦੇ ਜਣੀ ਇੱਥੇ ਸਿਰ 'ਚ ਆ ਕੇ ਗੋਲੀ ਵੱਜੀ, ਤਾਂ ਉਹ ਤਾਂ ਉਦੋਂ ਹੀ ਰੜਕ ਗਏ, ਉਹ ਤਾਂ ਉਦੋਂ ਹੀ ਡਿੱਗ ਪਏ ਜਾਣੀ। ਤਾਂ ਫੇਰ ਜਦੋਂ ਇਹਨਾਂ ਨੇ ਦਬ ਦਬ ਜਿਹੜਾ ਇਹਨਾਂ ਦੀ ਗੱਡੀ ਦਾ ਡਰਾਈਵਰ ਸੀਗਾ ਉਹਨੇ ਬੈਕ ਗੇਅਰ ਪਾ ਕੇ ਜਿਵੇਂ ਗੱਡੀ ਬੈਕ ਕਰਕੇ ਤੇ ਮੂਹਰੇ ਕਰਕੇ ਮੂਹਰਲੀ ਗੱਡੀ 'ਚ ਵੀ ਮਾਰੀ ਤੇ ਮਗਰ ਮਗਰ ਵੀ ਗੱਡੀ 'ਚ ਮਾਰੀ। ਤਾਂ ਜਦ ਤੱਕ ਉਹ ਜਿਹੜੇ ਉਹ ਬੰਦੇ ਆਏ ਸੀਗੇ ਦਸ ਤੋਂ ਪੰਦਰਾਂ ਜਾਣੇ, ਉਹਨਾਂ ਨੇ ਫਿਰ ਗੱਡੀ 'ਚ ਵੜਨ ਦੀ ਕੋਸ਼ਿਸ਼ ਵੀ ਕੀਤੀ, ਜਿਵੇਂ ਮਗਰ ਦੀ ਉਹ ਵੜਨ ਲੱਗੇ ਕੁਹਾੜੀ ਮਾਰ ਕੇ, ਤੇ ਜਾਨੂੰ ਇਹਨਾਂ ਨੇ ਗੱਡੀ ਆ ਜਿਹੜੀ ਉਹ ਭਜਾ ਲਈ। ਤਾਂ ਜਦੋਂ ਇਹਨਾਂ ਨੇ ਗੱਡੀ ਭਜਾਈ।
ਤਾਂ ਫੇਰ ਵੀ ਉਹ ਨਹੀਂ ਹਟੇ ਬੰਦੇ ਜਿਹੜੇ ਹਮਲਾ ਕਰਨ ਆਏ ਸੀਗੇ। ਤਾਂ ਉਹਨਾਂ ਨੇ ਆਪਦੀਆਂ ਦੋ ਗੱਡੀਆਂ ਜਿਹੜੀਆਂ ਉਹ ਮਗਰ ਲਾ ਲਈਆਂ, ਇੱਕ ਇਨੋਵਾ ਗੱਡੀ ਲਾ ਲਈ ਤੇ ਇੱਕ ਸਫਾਰੀ ਗੱਡੀ ਲਾ ਲਈ। ਜਿਵੇਂ ਇਨੋਵਾ ਇਨੋਵਾ ਮਗਰ ਸੀਗੀ ਤੇ ਸਫਾਰੀ ਆ ਜਿਹੜੀ ਉਹ ਮੂਹਰੇ ਕੱਢ ਲਈ ਉਹਨਾਂ ਨੇ। ਮਗਰੋਂ ਵੀ ਫਾਇਰਿੰਗ ਕਰਦੇ ਆਉਂਦੇ ਸੀਗੇ ਤੇ ਮੂਹਰੋਂ ਵੀ ਉਹ ਫਾਇਰਿੰਗ, ਬਾਹਰ ਸ਼ੀਸ਼ੇ ਬਾਰੀਆਂ ਵਿੱਚ ਦੀ ਬੰਦੇ ਨਿਕਲ ਕੇ ਜਾਣੀ ਮੂਹਰੋਂ ਵੀ ਫਾਇਰਿੰਗ ਕਰਦੇ ਸੀਗੇ। ਤੇ ਆਪਾਂ ਜਿਵੇਂ ਡਰਾਈਵਰ ਦੀ ਦਾਤ ਵੀ ਆਪਾਂ ਦਲੇਰੀ ਮੰਨਦੇ ਆ ਵੀ ਇੰਨੀ ਫਾਇਰਿੰਗ 'ਚ ਵੀ ਦੇਖੋ ਬਈ ਉਹ ਡੋਲਿਆ ਨਹੀਂ ਹੈਗਾ ਜਮਾਂ ਵੀ, ਵੀ ਉਹ ਗੱਡੀ ਉਵੇਂ ਹੀ ਡਰਾਈਵ ਕਰੀ ਗਿਆ। ਤੇ ਜਦੋਂ ਆਏ ਫਾਇਰਿੰਗ ਹੋਈ ਗਈ ਤਾਂ ਉਹ ਟਾਇਰਾਂ ਜਿਵੇਂ ਗੱਡੀ ਦੇ ਚਾਰੇ ਟਾਇਰ ਹੀ ਜਿਹੜੇ ਉਹ ਪਾਟ ਗਏ ਤੇ ਗੱਡੀ ਆ ਜਿਹੜੀ ਉਹ ਰਿੰਮਾਂ ਤੇ ਹੋ ਗਈ। ਤੇ ਫੇਰ ਜਿਵੇਂ ਰਿੰਮਾਂ ਤੇ ਇਹ ਭਜਾਈ ਗਏ ਤੇ ਫੇਰ ਡਰਾਈਵਰ ਕਹਿੰਦਾ ਵੀ ਹੁਣ ਇਹ ਤੋਂ ਗਾਂਹ ਨਹੀਂ ਆਪਣੀ ਗੱਡੀ ਗੱਡੀ ਜਾ ਸਕਦੀ। ਤਾਂ ਫੇਰ ਜਦੋਂ ਵੀ ਹੁਣ ਤਾਂ ਆਪਾਂ ਆਪਣੀ ਗੱਡੀ ਰੁਕੂਗੀ ਬਸ, ਤਾਂ ਜੇ ਰੁਕ ਰੁਕ ਜਾਂਦੀ ਗੱਡੀ ਤਾਂ ਬਸ ਉਹਨਾਂ ਨੇ ਫਿਰ ਨਿਕਲ ਕੇ ਗੱਡੀਆਂ 'ਚੋਂ ਤੇ ਕੋਲੇ ਆ ਕੇ ਫਾਇਰਿੰਗ ਕਰਕੇ ਮਾਰ ਦੇਣੇ ਸੀਗੇ ਇਹ ਜਾਣੀ। ਤੇ ਫਿਰ ਕੁਦਰਤੀ ਜਦੋਂ ਇਹਨਾਂ ਦੀ ਗੱਡੀ ਇਹ ਭਜਾ ਰਹੇ ਆ ਤਾਂ ਇਹਨਾਂ ਦੇ ਸੱਜੇ ਪਾਸੇ ਇੱਕ ਐਂ ਜਿਵੇਂ ਨਹਿਰ ਦਾ ਪੁਲ ਆ ਗਿਆ। ਨਹਿਰ ਦਾ ਪੁਲ ਜਦੋਂ ਇਹਨਾਂ ਨੇ ਦੇਖਿਆ ਤਾਂ ਇਹਨਾਂ ਨੇ ਦਵਾ ਦਵ ਡਰਾਈਵਰ ਨੂੰ ਕਿਹਾ ਵੀ ਇੱਧਰ ਨੂੰ ਮੋੜ ਲਾ ਨਹਿਰ ਦੇ ਪੁਲ ਪੁਲ ਇਹਨਾਂ ਨੇ ਗੱਡੀ ਮੋੜ ਲਈ। ਤਾਂ ਪੁਲ ਉੱਤਰ ਕੇ ਸਾਰੀ ਜਿਵੇਂ ਗਾਂਹ ਵਾ ਇੱਕ ਸਕੂਲ ਬਣਦਾ ਸੀਗਾ, ਦਿੱਲੀ ਪਬਲਿਕ ਸਕੂਲ, ਉੱਥੇ ਜਿਵੇਂ ਚਾਲੀ ਪੰਜਾਹ ਜਿਹੜੇ ਉਹ ਮਜ਼ਦੂਰ ਆ ਕੰਮ ਕਰਦੇ ਸੀਗੇ। ਤੇ ਜਦੋਂ ਇਹਨਾਂ ਨੇ ਐਂ ਗੱਡੀ ਮੋੜ ਕੇ ਤੇ ਕੱਚਾ ਜਿਹਾ ਰਾਹ ਸੀਗਾ ਗਾਂਹ, ਤੇ ਕੱਚੇ ਰਾਹ ਤੇ ਜਦੋਂ ਗੱਡੀ ਚਲੀ ਗਈ ਤਾਂ ਇਹ ਉੱਤਰ ਕੇ ਜਣੀ ਉੱਤਰ ਕੇ ਉਸ ਉਹ ਬਿਲਡਿੰਗ 'ਚ ਚਲੇ ਗਏ, ਜਣੇ ਭੱਜ ਕੇ ਜਣੀ ਉਸ ਬਿਲਡਿੰਗ 'ਚ ਵੜ ਗਏ ਪਏ ਦਬੀ। ਇਹਨਾਂ ਨੇ ਦਬ ਦਬ ਉਹ ਬੰਦਿਆਂ ਨੂੰ ਕਿਹਾ, ਪਹਿਲੋਂ ਤਾਂ ਜਣੀ ਉਹ ਬੰਦੇ ਇਤਰਾਜ਼ ਜਿਹਾ ਕਰਦੇ ਸੀਗੇ, ਜਣੀ ਵੜਨ ਨਹੀਂ ਦਿੰਦੇ ਸੀਗੇ। ਜਦੋਂ ਇਹਨਾਂ ਨੇ ਕਿਹਾ ਐਂ ਕਰਕੇ ਸਾਡੇ ਮਗਰ ਆ ਵੀ ਉਹ ਬੰਦੇ ਲੱਗੇ ਹੋਏ ਆ, ਤਾਂ ਉਹਨਾਂ ਨੇ ਜਣੀ ਇਹਨਾਂ ਨੂੰ ਸ਼ਰਨ ਦੇ ਦਿੱਤੀ ਤੇ ਇਹ ਅੰਦਰ ਚਲੇ ਗਏ। ਤੇ ਜਾਨੂੰ ਜਿਹੜੇ ਇਹਨਾਂ ਦੇ ਮੂਹਰੇ ਗੱਡੀ ਲੱਗੀ ਹੋਈ ਸੀ ਉਹਨਾਂ ਨੂੰ ਟਾਈਮ ਲੱਗ ਗਿਆ ਮੋੜਨ ਨੂੰ, ਤੇ ਉਹ ਮੋੜ ਕੇ ਮੋ ਮੋੜਦੇ ਮੋੜਦੇ ਜਿਵੇਂ ਕਹਿ ਸਕਦੇ ਹਾਂ ਪੰਜ ਪੰਜ ਛੇ ਮਿੰਟ ਲੱਗ ਗਏ ਤੇ ਉਹ ਮਗਰੀ ਉਹ ਆ ਗਏ। ਤੇ ਆ ਕੇ ਜਦੋਂ ਉਹਨਾਂ ਨੇ ਸਾਰੇ ਕਿਤੇ ਟਾਰਚਾਂ ਟੂਰਚਾਂ ਮਾਰੀਆਂ ਬਈ ਇਹਨਾਂ ਨੇ ਸਾਰੀ ਆਪਦੀ ਤਸੱਲੀ ਕੀਤੀ ਵੀ ਲੱਭਣ ਦੀ ਬਥੇਰੀ ਕੋਸ਼ਿਸ਼ ਕੀਤੀ, ਤੇ ਜਾਨੂੰ ਮੂੰਹ ਹਨੇਰਾ ਜਿਹਾ ਵੀ ਹੋ ਗਿਆ ਸੀਗਾ। ਇਹ ਜਿਵੇਂ ਅਟੈਕ ਆ ਕਹਿ ਸਕਦੇ ਹਾਂ ਛੇ ਛੇ ਸੱਤ ਕੁ ਵਜੇ ਅਟੈਕ ਹੋਇਆ ਸੀਗਾ ਤੇ ਜਾਨੂੰ ਆ ਮੂੰਹ ਹਨੇਰਾ ਵੀ ਹੋ ਗਿਆ ਸੀਗਾ। ਤੇ ਜਾਨੂੰ ਇਹਨਾਂ ਨੇ ਵੀ ਜਦੋਂ ਉਹ ਬਿਲਡਿੰਗ ਦੇ ਵਿੱਚ ਇਹ ਵੜ ਗਏ ਸੀਗੇ, ਦਬ ਦਬ ਇਹਨਾਂ ਨੇ ਵੀ ਫੋਨ ਕਰਤਾ ਸੀਗਾ ਤੇ ਫੋਨ ਕਰਕੇ ਤੇ ਪੁਲਿਸ ਨੂੰ ਫੋਨ ਕਰਤਾ ਸੀਗਾ। ਤੇ ਬਾਅਦ ਚੋਂ ਉਹ ਵੀ ਬੰਦੇ ਪੂਰੀ ਆਪਦੀ ਆ ਜਿਹੜੀ ਉਹ ਤਸੱਲੀ ਕਰਕੇ ਗਏ ਆ, ਤਸੱਲੀ ਕਰਕੇ ਗਏ। ਤੇ ਜਾਨੂੰ ਜਦੋਂ ਦੇਖਿਆ ਵੀ ਗਾਂਹ ਵਾ ਜਿਹੜੇ ਉਹ ਬੰਦੇ ਕੰਮ ਕਰਦੇ ਆ, ਤਾਂ ਫਿਰ ਉਹ ਬਈ ਗਾਂਹ ਆਪਾਂ ਗਏ ਨਹੀਂ ਹੈਗੇ ਤੇ ਉੱਥੋਂ ਜਣੀ ਉਹ ਮੁੜ ਗਏ। ਤੇ ਜਾਨੂੰ ਫਿਰ ਪੁਲਿਸ ਵੀ ਆ ਗਈ ਸੀਗੀ। ਪੁਲਿਸ ਵੀ ਫਿਰ ਜਦੋਂ ਆ ਗਈ, ਪੁਲਿਸ ਨੇ ਫਿਰ ਉੱਥੋਂ ਜਣੀ ਇਹਨਾਂ ਨੂੰ ਕੱਢਿਆ ਤੇ ਜਿਹੜੇ ਭਾਈ ਭੁਪਿੰਦਰ ਸਿੰਘ ਜੀ ਸੀਗੇ ਉਹਨਾਂ ਦੀ ਡੈੱਡ ਬੋਡੀ ਵੀ ਉੱਥੋਂ ਫਿਰ ਇਹਨਾਂ ਨੇ ਚੱਕ ਕੇ ਹਸਪਤਾਲ ਲੈ ਕੇ ਗਏ। ਵੀ ਐਂ ਕਰਕੇ ਕਹਿ ਸਕਦੇ ਹਾਂ ਜਾਂ ਤਾਂ ਰੱਬ ਵੱਲੋਂ ਹੀ ਵਧੀ ਵਧੀ ਕਹਿ ਲਓ ਬਈ ਉਹਨਾਂ ਨੇ ਤਾਂ ਪੂਰੀ ਕੋਸ਼ਿਸ਼ ਕੀਤੀ ਮਾਰਨ ਦੀ, ਤੇ ਪਰ ਇਹ ਇਹ ਪੂਰੇ ਇਹ ਮਰੇ ਨਹੀਂ ਹੈਗੇ ਵੀ ਇਹਨਾਂ ਨੇ ਰੱਬ ਵੱਲੋਂ ਹੀ ਬਚਾਅ ਹੋ ਗਿਆ ਇਹਨਾਂ ਦਾ। ਤੇ ਐਂ ਕਰਕੇ ਬਈ ਇਹਨਾਂ ਦੀ ਸ਼ਬਦਾ ਸ਼ਬਦ ਪਹਿਲੋਂ ਸ਼ਬਦਾਵਲੀ ਹਮਲੇ ਸ਼ੁਰੂ ਹੋਏ ਸੀਗੇ ਦੋਨਾਂ ਧਿਰਾਂ ਵੱਲੋਂ, ਤੇ ਬਾਅਦ ਚੋਂ ਆ ਜਿਵੇਂ ਬਈ ਇਸ ਗੱਲ ਤੱਕ ਇਹਨਾਂ ਦੀ ਲੜਾਈ ਆ ਜਿਹੜੀ ਉਹ ਵੱਧ ਗਈ ਸੀਗੀ ਵੀ ਉਹ ਜਿਹੜੇ ਦਮਦਮੀ ਟਕਸਾਲ ਵਾਲੇ ਸੀਗੇ ਵੀ ਉਹ ਇਹਨਾਂ ਦੇ ਮਗਰ ਹੀ ਪੈ ਗਏ ਸੀਗੇ ਜਣੀ। ਤੇ ਇਹ ਸੀਗੀ ਅੱਜ ਦੀ ਕਹਾਣੀ, ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਚੈਨਲ ਆ ਜਿਹੜਾ ਉਹ ਆਪਣਾ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ।